Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਦੀ ਇਹ ਵੀਡੀਓ ਹੈ, ਰਾਜਨੀਤਿਕ ਸੱਭਿਆਚਾਰ ਟੌਪਿਕ ਹੈ ਤੇ ਇਹਦੇ ਆਬਜੈਕਟਿਵ ਛੋਟੇ ਕੁਐਸਚਨ ਆਨਸਰ ਆਪਾਂ ਡਿਸਕਸ ਕਰਨ ਲੱਗੇ ਹਾਂ। ਤੇ ਆਓ ਦੇਖੀਏ ਕਿਹੜੇ ਕੁਐਸਚਨ ਆਨਸਰਸ ਨੇ ਰਾਜਨੀਤਿਕ ਸੱਭਿਆਚਾਰ ਨਾਲ ਰਿਲੇਟਡ, ਇਹ ਸਾਰੇ ਐਗਜ਼ਾਮ ਦੇ ਵਿੱਚ ਤੁਹਾਡੀ ਹੈਲਪ ਕਰਨਗੇ। ਹਾਂਜੀ ਬੇਟਾ, ਸੋ ਪਹਿਲਾ ਕੁਐਸਚਨ ਹੈ ਰਾਜਨੀਤਿਕ ਸੱਭਿਆਚਾਰ ਚੈਪਟਰ ਦਾ। ਯੈਸ, ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦਾ ਪ੍ਰਯੋਗ ਸਭ ਤੋਂ ਪਹਿਲਾਂ ਕਿਸ ਨੇ ਕੀਤਾ? ਬੇਟਾ, ਇਹ ਸਾਰੇ ਕੁਐਸਚਨਾਂ ਦੇ ਆਨਸਰ ਥੱਲੇ ਦਿੱਤੇ ਹੋਏ ਨੇ। ਸੋ ਮੈਂ ਇਹ ਦੇਖਿਆ ਤਾਂ ਆਨਸਰ ਕੀ ਹੈ। ਇਹਦਾ ਆਨਸਰ ਹੈ, ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦਾ ਪ੍ਰਯੋਗ ਸਭ ਤੋਂ ਪਹਿਲੇ ਕਿਸ ਨੇ ਕੀਤਾ? ਗੈਬਰੀਅਲ ਆਲਮੰਡ ਨੇ ਕੀਤਾ। ਠੀਕ ਹੈ, ਨੈਕਸਟ ਦੂਜਾ ਕੁਐਸਚਨ ਹੈਗਾ, ਗੈਬਰੀਅਲ ਆਲਮੰਡ ਦਾ ਆਨਸਰ ਹੈ। ਦੂਜਾ ਪ੍ਰਸ਼ਨ ਹੈ, ਰਾਜਨੀਤਿਕ ਸੱਭਿਆਚਾਰ ਸਮਾਜ ਦੇ ਉਹਨਾਂ ਦ੍ਰਿਸ਼ਟੀਕੋਣਾਂ, ਵਿਸ਼ਵਾਸਾਂ, ਭਾਵਨਾਵਾਂ ਤੇ ਕਦਰਾਂ ਕੀਮਤਾਂ ਨਾਲ ਬਣਿਆ ਹੋਇਆ ਹੁੰਦਾ ਜੋ ਰਾਜਨੀਤਿਕ ਪ੍ਰਣਾਲੀ ਅਤੇ ਰਾਜਨੀਤਿਕ ਮਸਲਿਆਂ ਨਾਲ ਸੰਬੰਧ ਰੱਖਦੇ ਹਨ। ਇਹ ਕਥਨ ਕਿਸ ਦਾ ਹੈ? ਇਹ ਮਤਲਬ ਕਿਸ ਨੇ ਕਿਹਾ ਹੈ? ਇਹ ਦੂਜੇ ਪ੍ਰਸ਼ਨ ਆਨਸਰ ਇਹ ਹੈ ਬੇਟਾ, ਇਹ ਕਿਹਾ ਕਿਸ ਨੇ ਹੈ? ਇਹ ਕਿਹਾ ਵਾ ਐਲਨ ਆਰ ਬਾਲ ਨੇ। ਐਲਨ ਆਰ ਬਾਲ ਇਹਦਾ ਆਨਸਰ ਹੈ। ਤੀਜਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸੱਭਿਆਚਾਰ ਦੀ ਇੱਕ ਵਿਸ਼ੇਸ਼ਤਾ ਹੈ? ਰਾਜਨੀਤਿਕ ਸੱਭਿਆਚਾਰ ਸੰਵਿਧਾਨ ਦੇ ਢਾਂਚੇ ਛੋਟਾ ਹੁੰਦਾ ਹੈ, ਰਾਜਨੀਤਿਕ ਸੱਭਿਆਚਾਰ ਸਥਾਈ ਰੂਪ ਵਾਲਾ ਹੁੰਦਾ ਹੈ, ਰਾਜਨੀਤਿਕ ਸੱਭਿਆਚਾਰ ਰਾਜਨੀਤਿਕ ਪ੍ਰਣਾਲੀ ਨਿਰੰਤਰ। ਇਹ ਹੈ ਇਹਦਾ ਸਹੀ ਆਨਸਰ। ਆਮ ਸੱਭਿਆਚਾਰ ਰਾਜਨੀਤਿਕ ਸੱਭਿਆਚਾਰ ਦਾ ਨਹੀਂ, ਰਾਜਨੀਤਿਕ ਸੱਭਿਆਚਾਰ ਤੇ ਰਾਜਨੀਤਿਕ ਪ੍ਰਣਾਲੀ ਵਿੱਚ ਨਿਰੰਤਰ ਪਰਸਪਰ ਅੰਤਰ ਕਿਰਿਆ ਹੁੰਦੀ ਰਹਿੰਦੀ ਹੈ। ਇਹੀ ਇਹਦਾ ਆਨਸਰ ਹੈ, ਦੂਜਾ ਨਹੀਂ ਹੈ। ਤੀਜਾ ਮਤਲਬ ਤੀਜਾ ਆਪਸ਼ਨ, ਤੀਜੇ ਦਾ ਸੀ ਆਪਸ਼ਨ ਬਿਲਕੁਲ ਠੀਕ ਹੈ, ਤੀਜੇ ਦਾ ਸੀ ਆਪਸ਼ਨ ਹੀ ਹੈ ਬਈ ਇਹ ਪਰਸਪਰ ਕਿਰਿਆ ਹੁੰਦੀ ਰਹਿੰਦੀ ਹੈ। ਨੈਕਸਟ ਹੈਗਾ ਚੌਥਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸੱਭਿਆਚਾਰ ਦੀ ਵਿਸ਼ੇਸ਼ਤਾ ਨਹੀਂ ਹੈ? ਬਈ ਰਾਜਨੀਤਿਕ ਸੱਭਿਆਚਾਰ ਇੱਕ ਸਰਵ ਵਿਆਪਕ ਧਾਰਨਾ ਹੈ, ਰਾਜਨੀਤਿਕ ਸੱਭਿਆਚਾਰ ਆਮ ਸੱਭਿਆਚਾਰ ਦਾ ਭਾਗ ਨਹੀਂ ਹੁੰਦਾ, ਰਾਜਨੀਤਿਕ ਸੱਭਿਆਚਾਰ ਇੱਕ ਅੰਤਰਮੁਖੀ ਧਾਰਨਾ, ਰਾਜਨੀਤਿਕ ਸੱਭਿਆਚਾਰ ਦੇ ਉਪ ਸੱਭਿਆਚਾਰ ਹੁੰਦੇ ਨੇ। ਬੇਟਾ ਦਾ ਸਹੀ ਆਨਸਰ ਬੀ ਹੈ, ਰਾਜਨੀਤਿਕ ਸੱਭਿਆਚਾਰ ਆਮ ਸੱਭਿਆਚਾਰ ਦਾ ਭਾਗ ਨਹੀਂ ਹੁੰਦਾ, ਯਾਨੀ ਇਹ ਸਟੇਟਮੈਂਟ ਗਲਤ ਆ, ਬਾਕੀ ਸਾਰੀਆਂ ਸਟੇਟਮੈਂਟਾਂ ਸਹੀ ਨੇ। ਚੌਥੇ ਦਾ ਬੀ ਆਪਸ਼ਨ ਹੈ, ਬਿਲਕੁਲ ਠੀਕ ਹੈ, ਚੌਥੇ ਦਾ ਬੀ ਆਪਸ਼ਨ। ਹੁਣ ਪੰਜਵਾਂ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾ ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਨਿਰਧਾਰਕ ਤੱਤ ਹੈ? ਇਤਿਹਾਸਕ ਤੱਤ, ਭੂਗੋਲਿਕ ਤੱਤ, ਸਮਾਜਿਕ ਤੱਤ। ਬੇਟਾ ਪੰਜਵੇਂ ਦਾ ਆਨਸਰ ਡੀ ਹੈ, ਇਹ ਸਾਰੇ ਹੀ ਇਹ ਸਾਰੇ ਤੱਤ ਜਿਹੜੇ ਨੇ ਰਾਜਨੀਤਿਕ ਸੱਭਿਆਚਾਰ ਦੇ ਤੱਤ ਨੇ। ਠੀਕ ਹੈ, ਛੇਵਾਂ ਪ੍ਰਸ਼ਨ ਹੈਗਾ, ਹੇਠ ਲਿਖੇ ਵਿੱਚੋਂ ਕਿਹੜਾ ਤੱਤ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਨੂੰ ਪ੍ਰਭਾਵਿਤ ਨਹੀਂ ਕਰਦਾ? ਵਿੱਦਿਆ ਦਾ ਪ੍ਰਸਤਾਵ ਪ੍ਰਸਾਰ, ਆਮ ਸੱਭਿਆਚਾਰ, ਰਾਜਨੀਤਿਕ ਦਲ ਤੇ ਫੈਸ਼ਨ। ਫੈਸ਼ਨ ਜਿਹੜਾ ਵਾ ਉਹ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਨੂੰ ਪ੍ਰਭਾਵਿਤ ਨਹੀਂ ਕਰਦਾ। ਸੱਤਵਾਂ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਰਾਜਨੀਤਿਕ ਪ੍ਰਣਾਲੀ ਰਾਜਨੀਤਿਕ ਸੱਭਿਆਚਾਰ ਦਾ ਰਾਜਨੀਤਿਕ ਪ੍ਰਣਾਲੀ ਨਾਲ ਕੋਈ ਸੰਬੰਧ ਨਹੀਂ ਹੁੰਦਾ, ਇਹ ਗਲਤ ਹੈ। ਕਿਸੇ ਵੀ ਰਾਜਨੀਤਿਕ ਸਭ ਪ੍ਰਣਾਲੀ ਦੀ ਸਫਲਤਾ ਜਾਂ ਅਸਫਲਤਾ ਦੇ ਆਧਾਰ ਉੱਤੇ ਉੱਥੋਂ ਦਾ ਰਾਜਨੀਤਿਕ ਸੱਭਿਆਚਾਰ ਹੁੰਦਾ, ਇਹ ਤਾਂ ਕਾਫੀ ਹੱਦ ਤੱਕ ਸਹੀ ਹੈ। ਸਾਰੇ ਰਾਜਾਂ 'ਚ ਰਾਜਨੀਤਿਕ ਸੱਭਿਆਚਾਰ ਸਮਾਨ ਹੁੰਦਾ, ਗਲਤ ਹੈ। ਰਾਜਨੀਤਿਕ ਸੱਭਿਆਚਾਰ ਅੰਤਰਮੁਖੀ ਧਾਰਨਾ ਨਹੀਂ, ਇਹ ਵੀ ਗਲਤ ਹੈ। ਸੋ ਇਹਦਾ ਆਪਸ਼ਨ ਦੂਜਾ ਸਹੀ ਹੈ ਬੇਟਾ, ਸੱਤਵੇਂ ਦਾ ਦੂਜਾ ਆਪਸ਼ਨ ਸਹੀ ਹੈ। ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੀ ਸਫਲਤਾ ਜਾਂ ਅਸਫਲਤਾ ਦਾ ਆਧਾਰ ਉੱਥੋਂ ਦੀ ਰਾਜਨੀਤਿਕ ਸੱਭਿਆਚਾਰ ਹੁੰਦਾ। ਨੈਕਸਟ ਕੁਐਸਚਨ ਹੈਗਾ, ਹੇਠ ਲਿਖੇ ਵਿੱਚੋਂ ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਤੱਤ ਨਹੀਂ ਹੈਗਾ? ਸੋ ਸਾਰੇ ਨਹੀਂ ਪੜ੍ਹਨ ਦੀ ਲੋੜ। ਅੱਠਵੇਂ ਦਾ ਜਿਹੜਾ ਆਨਸਰ ਹੈ ਉਹ ਡੀ ਹੈਗਾ ਵਾ, ਮਾਨਸਿਕ ਦ੍ਰਿਸ਼ਟੀਕੋਣ ਦਾ ਤੱਤ ਨਹੀਂ ਹੈਗਾ। ਰਾਜਨੀਤਿਕ ਕਦਰਾਂ ਕੀਮਤਾਂ ਵੀ ਹੈਗਾ, ਰਾਜਨੀਤਿਕ ਵਿਸ਼ਵਾਸ ਵੀ ਹੈਗਾ ਅਤੇ ਦ੍ਰਿਸ਼ਟੀਕੋਣ ਵੀ ਹੈਗਾ। ਨੌਵਾਂ ਪ੍ਰਸ਼ਨ ਹੈ, ਨੌਵਾਂ ਪ੍ਰਸ਼ਨ ਹੈਗਾ, ਹੇਠ ਲਿਖੇ ਵਿੱਚੋਂ ਕਿਹੜਾ ਕਥਨ ਰਾਜਨੀਤਿਕ ਸੱਭਿਆਚਾਰ ਦੀ ਮਹੱਤਤਾ ਨੂੰ ਸਪਸ਼ਟ ਕਰਦਾ? ਸੋ ਇਹਦਾ ਸਹੀ ਆਨਸਰ ਹੈਗਾ ਵਾ ਨੌਵੇਂ ਦਾ ਡੀ, ਬਈ ਇਹ ਸਾਰੇ ਹੀ ਨੇ। ਰਾਜਨੀਤਿਕ ਸੱਭਿਆਚਾਰ ਤੇ ਨੇ ਰਾਜਨੀਤਿਕ ਸ਼ਾਸਤਰ ਦੇ ਖੇਤਰ ਨੂੰ ਵਿਸਤ੍ਰਿਤ ਯਾਨੀ ਵਿਸ਼ਾਲ ਬਣਾਇਆ। ਰਾਜਨੀਤਿਕ ਸੱਭਿਆਚਾਰ ਰਾਜਨੀਤਿਕ ਪ੍ਰਣਾਲੀ ਵਿੱਚ ਅੰਤਰ ਨੂੰ ਸਮਝਣ ਵਿੱਚ ਸਹਾਇਕ ਹੁੰਦਾ। ਸੀ ਹੈਗਾ, ਰਾਜਨੀਤਿਕ ਸੱਭਿਆਚਾਰ ਰਾਜਨੀਤਿਕ ਪਤਨ ਨੂੰ ਸਮਝਣ ਵਿੱਚ ਸਹਾਇਕ ਹੁੰਦਾ। ਇਹ ਸਾਰੇ ਆਪਸ਼ਨ ਸਹੀ ਨੇ। ਦਸਵਾਂ ਕੁਐਸਚਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸੱਭਿਆਚਾਰ ਦੀ ਆਲੋਚਨਾ ਦਾ ਕਾਰਨ ਹੈ? ਬੇਟਾ ਦੇ ਆਲੋਚਨਾ ਦਾ ਕਾਰਨ ਹੈਗਾ ਵਾ ਸਪਸ਼ਟਤਾ ਦੀ ਘਾਟ ਤੇ ਮਾਪ ਦੀ ਸੰਭਾਵਨਾ ਨਹੀਂ, ਯਾਨੀ ਆਪਸ਼ਨ ਸੀ। ਸੀ ਦਾ ਮਤਲਬ ਕੀ ਹੈ? ਏ ਵੀ ਹੈ ਤੇ ਬੀ ਵੀ ਹੈ, ਠੀਕ ਹੈ, ਦੋਵੇਂ ਆਨਸਰ ਨੇ, ਇਸ ਕਰਕੇ ਆਪਸ਼ਨ ਕੀ ਆ ਗਿਆ? ਸੀ। ਸੋ ਇਹ ਛੋਟੇ ਕੁਐਸਚਨ ਸੀਗੇ ਐਮ ਸੀ ਕਿਊ, ਤੇ ਹੁਣ ਆਪਾਂ ਪੜਾਂਗੇ ਇਸੇ ਚੈਪਟਰ ਨਾਲ ਰਿਲੇਟਡ ਜਿਹੜੇ ਨੇ ਵਨ ਵਰਡ ਆਨਸਰ ਵਾਲੇ ਕੁਐਸਚਨਸ, ਉਹ ਆਪਾਂ ਦੇਖੀਏ। ਪਹਿਲਾ ਕੁਐਸਚਨ ਹੈਗਾ, ਰਾਜਨੀਤਿਕ ਸੱਭਿਆਚਾਰ ਤੋਂ ਕੀ ਭਾਵ? ਰਾਜਨੀਤਿਕ ਸੱਭਿਆਚਾਰ ਪ੍ਰਤੀ ਲੋਕ ਲੋਕਾਂ ਦੇ ਦ੍ਰਿਸ਼ਟੀਕੋਣ, ਵਿਸ਼ਵਾਸ, ਕਦਰਾਂ ਕੀਮਤਾਂ, ਮਨੋਭਾਵ ਆਦਿ ਦੇ ਸਮੂਹ ਨੂੰ ਰਾਜਨੀਤਿਕ ਸੱਭਿਆਚਾਰ ਕਿਹਾ ਜਾਂਦਾ। ਦੂਜਾ ਪ੍ਰਸ਼ਨ ਹੈ, ਰਾਜਨੀਤਿਕ ਸੱਭਿਆਚਾਰ ਦੀ ਕੋਈ ਇੱਕ ਮੁੱਖ ਅੰਗ ਲਿਖੋ। ਰਾਜਨੀਤਿਕ ਵਿਸ਼ਵਾਸ ਇਹਦਾ ਮੁੱਖ ਅੰਗ ਹੈ। ਰਾਜਨੀਤਿਕ ਸੱਭਿਆਚਾਰ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਇਹਦੀ ਇੱਕ ਵਿਸ਼ੇਸ਼ਤਾ ਹੈ ਸਰਵ ਵਿਆਪਕਤਾ। ਚੌਥਾ, ਰਾਜਨੀਤਿਕ ਸੱਭਿਆਚਾਰ ਦਾ ਸੰਬੰਧ ਅੰਤਰਮੁਖੀ ਤੱਤਾਂ ਜਾਂ ਮਨੁੱਖਾਂ ਦੀ ਅੰਦਰੂਨੀ ਪ੍ਰਵਿਰਤੀ ਨਾਲ ਹੋਣਾ ਇਸ ਨੂੰ ਕਿਸ ਧਾਰਨਾ ਵਜੋਂ ਦਰਸਾਉਂਦਾ? ਅੰਤਰਮੁਖੀ ਧਾਰਨਾ।
ਪੰਜਵਾਂ ਪ੍ਰਸ਼ਨ ਹੈਗਾ, ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦੀ ਵਿਆਖਿਆ ਕਰਨ ਵਾਲੇ ਕਿਸੇ ਇੱਕ ਵਿਦਵਾਨ ਦਾ ਨਾਮ ਦੱਸੋ। Gabriel Almond. ਗਿਆਨਾਤਮਕ ਦਿਸ਼ਾਮਾਨ ਤੋਂ ਕੀ ਭਾਵ ਹੈ? ਗਿਆਨਾਤਮਕ ਦਿਸ਼ਾਮਾਨ ਤੋਂ ਭਾਵ ਹੈ ਕਿ ਵਿਅਕਤੀ ਨੂੰ ਵੱਖ-ਵੱਖ ਰਾਜਨੀਤਿਕ ਸਮੱਸਿਆਵਾਂ, ਘਟਨਾਵਾਂ, ਰਾਜਨੀਤਿਕ ਪ੍ਰਣਾਲੀ ਪ੍ਰਤੀ ਕਿੰਨਾ ਤੇ ਕਿਸ ਪ੍ਰਕਾਰ ਦਾ ਗਿਆਨ ਹੈ, ਮਤਲਬ ਗਿਆਨ ਕਿੰਨਾ ਉਹਨੂੰ। ਸੱਤਵਾਂ ਪ੍ਰਸ਼ਨ ਹੈ, ਲੋਕਾਂ ਦਾ ਉਹਨਾਂ ਦੀ ਰਾਜਨੀਤਿਕ ਪ੍ਰਣਾਲੀ ਕੀ ਨਾਲ ਲਗਾਅ ਕਿਹੜੇ ਦਿਸ਼ਾਮਾਨ ਨੂੰ ਦਰਸਾਉਂਦਾ? ਭਾਵਾਤਮਕ ਦਿਸ਼ਾਮਾਨ, ਯਾਨੀ ਭਾਵਨਾ ਲੋਕਾਂ ਦੀ ਜੁੜੀ ਹੁੰਦੀ ਹੈ। ਅੱਠਵਾਂ ਪ੍ਰਸ਼ਨ ਹੈਗਾ, ਮੁਲੰਕਿਕ ਦਿਸ਼ਾਮਾਨ ਤੋਂ ਕੀ ਭਾਵ ਹੈ? ਲੋਕਾਂ ਦੁਆਰਾ ਰਾਜਨੀਤਿਕ ਪ੍ਰਣਾਲੀ ਦਾ ਮੁਲਾਂਕਣ ਕੀਤਾ ਜਾਂਦਾ ਹੈ ਤੇ ਦੇਖਿਆ ਜਾਂਦਾ ਕਿ ਰਾਜਨੀਤਿਕ ਪ੍ਰਣਾਲੀ ਉਹਨਾਂ ਦੀਆਂ ਮੰਗਾਂ ਦੀ ਪੂਰਤੀ ਪ੍ਰਤੀ ਕਿੰਨੀ ਵਚਨਬੱਧ ਹੈ। ਇਸ ਨੂੰ ਮੁਲਾਂਕਿਕ ਦਿਸ਼ਾਮਾਨ ਕਿਹਾ ਜਾਂਦਾ ਹੈ। ਨੌਵਾਂ ਪ੍ਰਸ਼ਨ ਹੈ, ਰਾਜਨੀਤਿਕ ਸੱਭਿਆਚਾਰ ਨੂੰ ਪ੍ਰਭਾਵਿਤ ਕਰਨ ਵਾਲਾ ਕੋਈ ਇੱਕ ਤੱਤ ਲਿਖੋ। ਦੇਸ਼ ਦਾ ਆਮ ਸੱਭਿਆਚਾਰ। ਰਾਜਨੀਤਿਕ ਸੱਭਿਆਚਾਰ ਦਾ ਹੀ ਇੱਕ ਇੱਕ ਕਿਸਮ ਲਿਖੋ। ਵਿਸ਼ਿਸ਼ਟ ਵਰਗ ਦਾ ਰਾਜਨੀਤਿਕ ਸੱਭਿਆਚਾਰ ਇਹਦੀ ਕਿਸਮ ਹੈ। ਗਿਆਰ੍ਹਵਾਂ, ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦੀ ਆਲੋਚਨਾ ਦੀ ਕੋਈ ਇੱਕ ਆਧਾਰ ਲਿਖੋ। ਇਹਦੀ ਆਲੋਚਨਾ ਦੀ ਇਹ ਤਾਂ ਆਧਾਰ ਹੈ ਬਈ ਸਪਸ਼ਟਤਾ ਦੀ ਘਾਟ, ਭਾਵ ਇਹਦੇ 'ਚ ਸਪਸ਼ਟਤਾ ਨਹੀਂ ਹੈਗੀ। ਬਾਰ੍ਹਵਾਂ ਪ੍ਰਸ਼ਨ ਹੈ, ਰਾਜਨੀਤਿਕ ਸੱਭਿਆਚਾਰ ਦਾ ਰਾਜਨੀਤੀ ਵਿਗਿਆਨ ਦੇ ਅਧਿਐਨ ਲਈ ਕੋਈ ਇੱਕ ਮਹੱਤਵ ਦੱਸੋ। ਰਾਜਨੀਤਿਕ ਸੱਭਿਆਚਾਰ ਭਿੰਨ ਭਿੰਨ ਰਾਜਨੀਤਿਕ ਪ੍ਰਣਾਲੀਆਂ ਦੇ ਅੰਤਰ ਨੂੰ ਸਮਝਣ ਵਿੱਚ ਮਦਦ ਕਰਦਾ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਕੁਐਸਚਨ ਆਨਸਰ ਰਾਜਨੀਤਿਕ ਸੱਭਿਆਚਾਰ ਚੈਪਟਰ ਦੇ, ਤੇ ਦੇਖਦੇ ਰਹੋ Concept Guru AK ਚੈਨਲ, ਤੇ ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। Thank you.